Nurmahal ਥਾਣਾ ਇੱਕ ਵਾਰ ਫਿਰ ਆਇਆ ਸੁਰਖੀਆਂ ਵਿੱਚ। ਦੱਸ ਦਈਏ ਕਿ Nurmahal ਥਾਣਾ ਉਹ ਹੈ ਜਿੱਥੇ ਆਏ ਦਿਨ ਦਿਨ ਦਿਹਾੜੇ ਲੁੱਟ ਖੋਹ ਦੀਆਂ ਵਾਰਦਾਤਾਂ ਹੋਣੀਆਂ ਆਮ ਗੱਲ ਹੈ ਅਤੇ ਸ਼ਹਿਰ ਦੇ ਲੋਕਾਂ ਨੂੰ ਵੀ ਹੁਣ ਇਸ ਗੱਲ ਦਾ ਪਤਾ ਲੱਗ ਚੁੱਕਾ ਹੈ ਕਿ ਥਾਣਾ Nurmahal ਦੀ ਪੁਲਿਸ ਸਿਰਫ ਦਿਖਾਵੇ ਲਈ ਹੀ ਹੈ, ਕਿਉਂਕਿ ਜਿਸ ਤਰ੍ਹਾਂ ਲੁੱਟ ਖੋਹ ਕਰਨ ਵਾਲੇ ਘਰਾਂ ਅਤੇ ਦੁਕਾਨਾਂ ਦੇ ਅੰਦਰ ਵੜ ਕੇ ਬਿਨਾਂ ਕਿਸੇ ਡਰ ਭੈ ਦੇ ਵਾਰਦਾਤਾਂ ਨੂੰ ਅੰਜਾਮ ਦੇਣ ਤੋਂ ਬਾਅਦ ਨਿਕਲ ਜਾਂਦੇ ਹਨ, ਉਸ ਨੂੰ ਦੇਖਦਿਆਂ ਹੋਇਆਂ ਇਹ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਐਸਐਚਓ Nurmahal ਅਤੇ ਉਸ ਦੀ ਪੁਲਿਸ ਨੂੰ ਸਿਰਫ ਲੀਡਰਾਂ ਦੀ ਆਓ ਭਗਤ ਲਈ ਹੀ ਰੱਖਿਆ ਹੋਇਆ ਹੈ। ਸਭ ਤੋਂ ਜ਼ਿਆਦਾ ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਪਹਿਲਾਂ ਤਾਂ ਲੁੱਟ ਖੋਹ ਥਾਣੇ ਤੋਂ ਬਾਹਰ ਹੁੰਦੀ ਸੀ, ਪਰ ਹੁਣ ਆਮ ਲੋਕਾਂ ਦੀ ਲੁੱਟ ਖੋਹ ਥਾਣੇ ਦੀ ਹੱਦ ਅੰਦਰ ਹੀ ਹੋਣ ਲੱਗ ਪਈ ਹੈ, ਜਿਸ ਦੀ ਤਾਜ਼ਾ ਉਦਾਹਰਣ ਹੈ ਪਿੰਡ ਬੰਡਾਲਾ ਦਾ ਇੱਕ ਦੀਪਕ ਨਾਂ ਦਾ ਨੌਜਵਾਨ, ਜਿਸ ਨੂੰ ਇੱਕ ਪੀਸੀਸੀ ਕਰਵਾਉਣ ਲਈ ਛੇ ਹਜ਼ਾਰ ਰੁਪਏ ਰਿਸ਼ਵਤ ਦੇਣ ਲਈ ਮਜਬੂਰ ਹੋਣਾ ਪਿਆ ਅਤੇ ਫਿਰ ਕਿਤੇ ਜਾ ਕੇ ਉਸ ਦੀ ਪੀਸੀਸੀ ਥਾਣੇ ਵਿੱਚੋਂ ਕਲੀਅਰ ਹੁੰਦੀ ਹੈ। ਹੁਣ ਇਹ ਛੇ ਹਜ਼ਾਰ ਰੁਪਏ ਕਿਸਨੇ ਲਏ ਅਤੇ ਕਿਉਂ ਲਏ, ਇਹ ਤੁਸੀਂ ਪੀੜਤ ਵਿਅਕਤੀ ਦੀ ਜ਼ੁਬਾਨੀ ਹੀ ਸੁਣੋ। ਸਭ ਤੋਂ ਵੱਧ ਹੈਰਾਨ ਕਰਨ ਵਾਲੀ ਗੱਲ ਇਹ ਵੀ ਹੈ ਕਿ ਬੇਸ਼ੱਕ ਸੀਨੀਅਰ ਅਧਿਕਾਰੀਆਂ ਵੱਲੋਂ Nurmahal ਥਾਣਾ ਮੁਖੀ ਤਿੰਨ ਚਾਰ ਮਹੀਨੇ ਦੌਰਾਨ ਬਦਲ ਦਿੱਤਾ ਜਾਂਦਾ ਹੈ ਅਤੇ ਨਵੇਂ ਥਾਣਾ ਮੁਖੀ ਤੋਂ ਆਮ ਲੋਕਾਂ ਨੂੰ ਉਮੀਦ ਹੁੰਦੀ ਹੈ ਕਿ ਸ਼ਾਇਦ ਹੁਣ ਹਾਲਾਤਾਂ ਵਿੱਚ ਸੁਧਾਰ ਆ ਜਾਵੇਗਾ, ਪਰ ਦੁੱਖ ਦੀ ਗੱਲ ਇਹ ਹੈ ਕਿ ਬਾਰ-ਬਾਰ ਥਾਣਾ ਮੁਖੀ ਬਦਲੇ ਜਾਣ ਦੇ ਬਾਅਦ ਵੀ ਪਰਨਾਲਾ ਉੱਥੇ ਦਾ ਉੱਥੇ ਹੀ ਰਹਿੰਦਾ ਹੈ। ਇੱਥੇ ਇਹ ਵੀ ਦੱਸਿਆ ਜਾਣਾ ਜ਼ਰੂਰੀ ਹੈ ਕਿ ਬੇਸ਼ੱਕ ਪੁਲਿਸ ਮੁਲਾਜ਼ਮ ਵੱਲੋਂ ਇਸ ਖਬਰ ਨੂੰ ਰੁਕਵਾਉਣ ਲਈ ਹਰ ਸੰਭਵ ਕੋਸ਼ਿਸ਼ ਕੀਤੀ ਗਈ ਸੀ ਅਤੇ ਰਿਸ਼ਵਤ ਦੀ ਆਫਰ ਵੀ ਕੀਤੀ ਗਈ ਸੀ, ਜਿਸ ਦੇ ਸਬੂਤ ਵੀ ਪੱਤਰਕਾਰਾਂ ਕੋਲ ਮੌਜੂਦ ਹਨ, ਪਰ K nine News Punjab ਦੀ ਟੀਮ ਵੱਲੋਂ ਹਮੇਸ਼ਾ ਹੀ ਪੀੜਤ ਲੋਕਾਂ ਦੀ ਮਦਦ ਕੀਤੀ ਗਈ ਹੈ ਅਤੇ ਆਉਣ ਵਾਲੇ ਸਮੇਂ ਵਿੱਚ ਵੀ ਇਹ ਅਭਿਆਨ ਇਸ ਤਰ੍ਹਾਂ ਹੀ ਜਾਰੀ ਰਹੇਗਾ।
ਭਾਜੀ ਆਪਣਾ?
ਦੀਪਕ ਕੁਮਾਰ ਭਾਜੀ।
ਕਿਹੜਾ ਪਿੰਡ ਭਾਜੀ?
ਬਡਾਲਾ ਜੀ।
ਕੀ ਮਾਮਲਾ ਹੋਇਆ ਜੀ ਤੁਹਾਡੇ ਨਾਲ?
ਮੈਂ ਭਾਜੀ ਅੱਜ ਤੋਂ ਮਹੀਨਾ ਕੁ ਪਹਿਲਾਂ ਪਾਸਪੋਰਟ ਬਣਾਇਆ ਸੀਗਾ।
ਜੀ।
ਅਤੇ ਭਾਜੀ ਪਾਸਪੋਰਟ ਤਾਂ ਜਿੱਦਾਂ ਆ ਗਿਆ, ਮੈਂ ਮੁੜ ਕੇ ਪੀ ਸੀ ਸੀ ਬਣਾਉਣੀ ਸੀਗੀ ਅਤੇ ਮੈਂ ਗਗਨ ਮੁਨਸ਼ੀ ਨੂੰ ਮਿਲਿਆ ਅਤੇ ਉਹ ਕਹਿੰਦੇ ਜੇ ਪੀ ਸੀ ਸੀ ਬਣਾਉਣੀ ਆ, ਜਿੱਦਾਂ ਮੇਰੇ 'ਤੇ ਇੱਕ ਭਾਜੀ ਪਰਚਾ ਵੀ ਸੀਗਾ, ਪਰਚਾ ਨਿਬੜ ਗਿਆ ਵਾ ਅਤੇ ਉਹ ਕਲੀਅਰੈਂਸ ਵੀ ਮੇਰੇ ਤੋਂ ਹੈਗੀ ਆ।
ਜੀ। ਹਾਂਜੀ। ਹਾਂਜੀ।
ਅਤੇ ਗਗਨ ਮੁਨਸ਼ੀ ਕਹਿੰਦਾ ਜੇ ਤੈਨੂੰ ਪੀ ਸੀ ਸੀ ਚਾਹੀਦੀ ਤਾਂ ਦਸ ਹਜ਼ਾਰ ਰੁਪਈਆ ਲੱਗਣਾ ਵਾ।
ਜੀ।
ਅਤੇ ਮੇਰੇ ਤੋਂ ਭਾਜੀ ਮਹੀਨਾ ਕੁ ਜਾ ਨਹੀਂ ਹੋਇਆ, ਮੈਂ ਜਿੱਦਾਂ ਦਿਹਾੜੀ ਰੱਪਾ ਕਰਦਾ ਸੀਗਾ ਅਤੇ ਮੈਂ ਪੈਸੇ ਪੂਸੇ ਇਕੱਠੇ ਕਰਕੇ ਜਦੋਂ ਦੁਬਾਰਾ ਗਿਆ ਅਤੇ ਉਹ ਫਿਰ ਮੈਨੂੰ ਕਹਿੰਦੇ ਤੂੰ ਛੇ ਹਜ਼ਾਰ ਰੁਪਈਆ ਦੇ ਦੇ ਜੀ।
ਅੱਛਾ ਜੀ। ਹੂੰ। ਹੂੰ। ਹੂੰ।
ਕਰ ਕਰਾ ਕੇ ਜਾਣੀ ਕਿ ਮੇਰੇ ਤੋਂ ਪੰਜ ਹਜ਼ਾਰ ਰੁਪਈਆ ਦੇ ਹੋਇਆ ਅਤੇ ਪੰਜ ਹਜ਼ਾਰ ਰੁਪਈਆ ਦੇ ਕੇ ਤਾਂ ਭਾਜੀ ਹਾਲੇ ਵੀ ਮੇਰੇ ਤੋਂ ਪੀ ਸੀ ਸੀ ਨਹੀਂ ਮੈਨੂੰ ਮਿਲੀ।
ਜੀ।
ਅਤੇ ਮੈਂ ਇਹ ਬੇਨਤੀ ਕਰਦਾ ਵੀ ਜਾਣੀ ਕਿ ਜਿੱਥੇ ਸੌ ਰੁਪਈਆ ਫੀਸ ਆ, ਵੀ ਪੰਜ ਹਜ਼ਾਰ ਜਾਣੀ ਕਾਹਦਾ ਲੈਂਦੇ ਆ, ਵੀ ਸਰਕਾਰ ਇਹ 'ਤੇ ਮਾੜਾ ਜਿਹਾ ਗੌਰ ਕਰੇ।
ਠੀਕ ਹੈ ਜੀ। ਹੂੰ। ਜਿਹੜਾ ਤੁਹਾਡੇ ਕੋਲ ਪੰਜ ਹਜ਼ਾਰ ਰੁਪਈਆ ਮੰਗਿਆ, ਕਿਹੜੇ ਥਾਣੇ 'ਚੋਂ ਮੰਗਿਆ ਗਿਆ? ਕਿਹੜਾ ਗ- ਕੀ ਨਾਂ ਸੀ ਮੁਨਸ਼ੀ ਦਾ ਪ੍ਰੋਪਰ?
ਗਗਨ ਮੁਨਸ਼ੀ ਭਾਜੀ, Nurmahal ਥਾਣਾ।
ਠੀਕ ਹੈ ਜੀ।
ਹਾਂਜੀ।
ਤਾਂ ਤੁਹਾਡੇ ਕੋਲ ਪੰਜ ਹਜ਼ਾਰ ਰੁਪਈਆ ਮੰਗਿਆ, ਤੁਸੀਂ ਪੁੱਛਿਆ ਨਹੀਂ ਸਰ, ਪੰਜ ਹਜ਼ਾਰ ਤਾਂ ਸਰਕਾਰੀ ਫੀਸ ਵੀ ਹੈ ਨਹੀਂ ਜੀ, ਸੌ ਰੁਪਈਆ ਸਰਕਾਰੀ ਫੀਸ ਆ, ਤੁਸੀਂ ਪੰਜ ਹਜ਼ਾਰ ਛੇ ਹਜ਼ਾਰ ਕਾਹਦਾ ਮੰਗਦੇ ਹੋ?
ਹਾਂਜੀ ਸਰ ਜੀ, ਪੁੱਛਿਆ, ਉਹ ਕਹਿੰਦੇ ਜਿਹੜਾ ਤੇਰਾ ਕੇਸ ਹੈ। ਮੈਂ ਕਿਹਾ ਜੀ ਕੇਸ ਤਾਂ ਮੇਰਾ ਕਲੀਅਰ ਆ।
ਹਾਂ।
ਅਤੇ ਕਹਿੰਦੇ ਨਹੀਂ, ਤੈਨੂੰ ਦੇਣੇ ਹੀ ਪੈਣੇ ਆ। ਅਤੇ ਇਸ ਕਰਕੇ ਸਰ ਜੀ ਫਿਰ ਮੈਂ ਦੇ ਦਿੱਤੇ, ਮੈਂ ਕਿਹਾ ਪੀ ਸੀ।
ਅੱਛਾ ਜੀ। ਜਾਣੀ ਕਿ ਤੁਹਾਡੇ 'ਤੇ ਪਰਚਾ ਜਿਹੜਾ ਪਿਆ ਸੀ, ਉਹ ਕਹਿੰਦੇ ਜੀ ਪਰਚੇ ਤੋਂ ਕਰਾਉਣਾ ਤਾਂ ਫਿਰ ਤੇਰੀ ਪੀ ਸੀ ਸੀ ਕਰਾਉਣੀ ਆ।
ਹਾਂਜੀ।
ਅੱਛਾ ਜੀ।
ਅਤੇ ਪਰਚਾ ਮੇਰਾ ਕਲੀਅਰ ਹੈ ਭਾਅ ਜੀ।
ਪਰਚਾ ਤੁਹਾਡਾ ਕਲੀਅਰ ਆ?
ਹਾਂਜੀ।
ਪੂਰਾ ਐਂਡ ਟੋਟਲੀ ਕਲੀਅਰ ਆ?
ਹਾਂਜੀ, ਐਨ ਕਲੀਅਰ ਹੈ।
ਤਾਂ ਫਿਰ ਜਦ ਤੁਸੀਂ ਉਹਨੂੰ ਦੱਸਿਆ ਨਹੀਂ ਕਿ ਮੇਰਾ ਪਰਚਾ ਤਾਂ ਕਲੀਅਰ ਹੋ ਚੁੱਕਾ, ਇਹਦੇ ਵਿੱਚ ਮੇਰੀ ਪੀ ਸੀ ਸੀ ਦਾ ਕੋਈ ਮਤਲਬ ਹੀ ਹੈ ਨਹੀਂ ਗਾ?
ਹਾਂਜੀ ਭਾਅ ਜੀ, ਮੈਂ ਦੱਸਿਆ ਸੀ ਵੀ ਮੇਰਾ ਕੇਸ ਕਲੀਅਰ ਆ, ਪਰ ਉਹ ਫਿਰ ਵੀ ਕਹਿੰਦੇ ਨਹੀਂ, ਵੀ ਜਾਣੀ ਪੈਸੇ ਲੱਗਣੇ ਹੀ ਆ।
ਹੂੰ। ਠੀਕ ਹੈ ਜੀ।
ਹਾਂਜੀ।
ਤਾਂ ਤੁਸੀਂ ਕਿਸੇ ਕੋਲ ਫੋਨ ਵੀ ਕਰਾਇਆ ਸੀਗਾ ਉਹਨਾਂ ਨੂੰ ਕਿ ਕਿੱਦਾਂ?
ਹਾਂਜੀ ਭਾਅ ਜੀ, ਕਰਾਇਆ ਸੀ।
ਕਿਹਨਾਂ ਤੋਂ?
ਮੈਂ ਆਪਣੇ ਜੀਜੇ ਤੋਂ।
ਠੀਕ ਹੈ ਜੀ।
ਹਾਂਜੀ।
ਤਾਂ ਉਹਨਾਂ ਨੇ ਫਿਰ ਉਹਨਾਂ ਦੀ ਕੋਈ ਸੁਣਵਾਈ ਕੀਤੀ ਕੋਈ?
ਨਹੀਂ ਭਾਅ ਜੀ, ਕੋਈ ਨਹੀਂ ਸੁਣੀ।
ਹੂੰ, ਪੈਸੇ ਲੈ ਹੀ ਲਏ ਹੈਂ।
ਹਾਂਜੀ। ਹਾਂਜੀ, ਲੈ ਹੀ ਲਏ।
ਤਾਂ ਤੁਸੀਂ ਜਿੱਦਾਂ ਕਹਿੰਦੇ ਕਿ ਤੁਹਾਡਾ ਉੱਥੇ Nurmahal ਥਾਣੇ 'ਚ ਕਿੱਥੇ ਪੈਸੇ ਲਏ ਉਹਨਾਂ ਨੇ ਤੁਹਾਡੇ ਤੋਂ?
ਭਾਅ ਜੀ, ਉਹ ਬਾਹਰ ਮੁੰਡਾ ਗੱਡੀ 'ਚ ਬੈਠਾ ਸੀ, ਉਹ ਕਹਿੰਦੇ ਬਾਹਰ ਗੱਡੀ 'ਚ ਫੜਾਇਆ ਮੁੰਡੇ ਨੂੰ ਪੈਸੇ।
ਅੱਛਾ ਜੀ।
ਹਾਂਜੀ, ਮੈਂ ਗੱਡੀ 'ਚ ਫੜਾ ਤੇ ਬਾਹਰ।
ਕਿੰਨਾ ਕੁ ਸਮਾਂ ਹੋ ਗਿਆ ਜੀ ਪੈਸੇ ਦਿੱਤਿਆਂ ਨੂੰ?
ਇਹ ਪਰਸੋਂ ਦੀ ਗੱਲ ਹੈ ਭਾਅ ਜੀ।
ਪਰਸੋਂ ਦੀ ਗੱਲ ਆ।
ਹਾਂਜੀ।
ਕੀ ਪ੍ਰਸ਼ਾਸਨ ਕੋਲੋਂ ਮੰਗ ਕਰਦੇ, ਕੀ ਹੋਣਾ ਚਾਹੀਦਾ?
ਭਾਅ ਜੀ, ਇਹ ਯਾਨੀ ਕਿ ਬੰਦ ਹੋਣਾ ਚਾਹੀਦਾ ਕੰਮ, ਜਿਹੜੀ ਸੌ ਰੁਪਈਆ ਫੀਸ ਉਹੀ ਲੱਗਣੀ ਚਾਹੀਦੀ ਆ।
ਹੂੰ। ਹੂੰ।
ਇੱਦਾਂ ਤਾਂ ਚਲੋ ਮੈਂ ਅੱਜ ਤਾਂ ਦੇ ਤੇ, ਦਿਹਾੜੀਦਾਰ ਬੰਦਾ ਕਿੱਥੋਂ ਦਊ?
ਹੂੰ।
ਹਾਂਜੀ, ਇਹ ਚੱਕਰ ਹੈ ਭਾਅ ਜੀ।